ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਬਾਕੀ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੀ ਅੱਜ ਦੀ ਕਹਾਣੀ, ਕੈਨੇਡਾ ਜਾਣ ਦੇ ਲਾਲਚ ਵਿੱਚ ਇੱਕ ਮੁੰਡੇ ਨੇ ਕਿਵੇਂ ਆਪਣੀ ਜਾਨ ਗਵਾਈ। ਇਹ ਇੱਕ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। ਕਿਸੇ ਪਰਿਵਾਰ ਦੀ ਇੱਕ ਕੁੜੀ ਨੇ ਪਲੱਸ ਟੂ ਕੀਤੀ। ਪਲੱਸ ਟੂ ਕਰਕੇ ਉਹਨੇ ਆਈਲੈਟਸ ਕੀਤਾ। ਆਈਲੈਟਸ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਬਾਹਰ ਦੀ ਫਾਈਲ ਲਾਉਣੀ ਸੀ ਤਾਂ ਜਿਹੜੀਆਂ ਫੀਸਾਂ ਸੀ ਉਹ ਬਹੁਤ ਜ਼ਿਆਦਾ ਸੀ, ਜਿਹੜੀਆਂ ਪਰਿਵਾਰ ਪੇ ਨਹੀਂ ਕਰ ਸਕਦਾ ਸੀ। ਕੁੜੀ ਦਾ ਪਿਓ ਗਰੀਬ ਘਰ ਗਰੀਬ ਘਰ ਦੀ ਕੁੜੀ ਸੀ। ਕੁੜੀ ਦੇ ਪਿਓ ਕੋਲ ਜ਼ਮੀਨ ਵੀ ਹੈ ਨਹੀਂ ਸੀ ਵੀ ਉਹ ਜ਼ਮੀਨ ਵੇਚ ਕੇ ਫੀਸਾਂ ਭਰ ਸਕੇ। ਫਿਰ ਉਹਨਾਂ ਨੇ ਨਾ ਆਪਣੇ ਰਿਸ਼ਤੇਦਾਰੀ ਦੇ ਵਿੱਚ ਕਹਿਤਾ ਕਿ ਸਾਡੀ ਕੁੜੀ ਨੇ ਆਈਲੈਟਸ ਕੀਤਾ ਤੇ ਸੱਤ ਬੈਂਡ ਆਏ ਆ ਉਹਦੇ, ਵੀ ਜੇ ਕੋਈ ਖਰਚ ਕਰਨ ਵਾਲਾ ਮੁੰਡਾ ਮਿਲ ਜਾਵੇ ਤਾਂ ਅਸੀਂ ਵਿਆਹ ਕਰ ਦਿਆਂਗੇ ਇਹਦਾ, ਵੀ ਸਹੁਰੇ ਖਰਚ ਕਰ ਦੇਣ, ਵੀ ਉਦੋਂ ਬਾਅਦ ਇਹ ਮੁੰਡੇ ਨੂੰ ਬੁਲਾ ਲੂਗੀ। ਰਿਸ਼ਤੇਦਾਰੀ ਦੇ ਵਿੱਚੋਂ ਹੀ ਕੋਈ ਮੁੰਡਾ ਗਾਂਹ ਦੀ ਗਾਂਹ ਲੱਭ ਗਿਆ ਤੇ ਦੋ ਮਹੀਨਿਆਂ ਦੇ ਵਿੱਚ ਹੀ ਜਿਹੜਾ ਵਿਆਹ ਤੈਅ ਹੋ ਗਿਆ। ਹੁਣ ਉਮਰ ਛੋਟੀ ਹੁੰਦੀ ਆ ਤੇ ਆਈਲੈਟਸ ਕਰਕੇ ਮਾਪੇ ਆ ਜਿਹੜੇ ਉਹ ਵਿਆਹੁਣ ਦੀ ਕਰਦੇ ਆ ਬੱਚਿਆਂ ਨੂੰ। ਬੱਚਿਆਂ ਦੀ ਇਹ ਮਰਜ਼ੀ ਵੀ ਨਹੀਂ ਜਾਣਦੇ ਕਿ ਉਹਨਾਂ ਨੂੰ ਜਿਹੜਾ ਉਹਨਾਂ ਦਾ ਜੀਵਨ ਸਾਥੀ ਆ ਉਹ ਪਸੰਦ ਵੀ ਆ ਜਾਂ ਨਹੀਂ। ਤੇ ਬੱਚਿਆਂ ਨੂੰ ਵੀ ਇਹ ਹੁੰਦਾ ਵੀ ਇੱਕ ਵਾਰ ਬਸ ਵਿਆਹ ਕਰਾ ਕੇ ਬਾਹਰ ਚਲੇ ਜਾਈਏ। ਅੱਧੇ ਕੁ ਬੱਚੇ ਤਾਂ ਆਜ਼ਾਦੀ ਦੇ ਲਈ ਬਾਹਰ ਭੱਜਦੇ ਆ। ਉਹਨਾਂ ਨੂੰ ਇਹ ਹੁੰਦਾ ਵੀ ਜਦੋਂ ਬਾਹਰ ਚਲੇ ਗਏ ਫਿਰ ਤਾਂ ਆਪਣੀ ਮਨਮਰਜ਼ੀ ਕਰਨ ਜੋਗੇ ਹੋ ਜਾਂਗੇ, ਕਿਉਂਕਿ ਸਾਡਾ ਪੰਜਾਬ ਦਾ ਕਲਚਰ ਆ ਵੀ ਬੱਚੇ ਆ ਜਿਹੜੇ ਉਹਨਾਂ ਨੂੰ ਇੰਨੀ ਆਜ਼ਾਦੀ ਨਹੀਂ ਮਿਲਦੀ। ਵੈਸੇ ਵੀ ਆਜ਼ਾਦੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਜੋ ਕੁਝ ਵੀ ਆ ਗਲਤ ਮਾੜਾ ਸਭ ਕੁਝ ਕਰੀ ਜਾਓ। ਜਿੰਨਾ ਚਿਰ ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਆ ਬੱਚੇ ਨੂੰ ਗਲਤ ਰਾਹ ਤੋਂ ਰੋਕਣ ਲਈ ਜਿਹੜੀ ਬੰਦਿਸ਼ ਆ ਉਹ ਲਾਈ ਜਾਂਦੀ ਆ। ਮਾਂ ਪਿਓ ਬੱਚੇ ਨੂੰ ਰੋਕਦੇ ਟੋਕਦੇ ਰਹਿੰਦੇ ਆ, ਕਿਉਂਕਿ ਬੱਚੇ ਨੂੰ ਸਹੀ ਤੇ ਗਲਤ ਦਾ ਕੁਝ ਨਹੀਂ ਪਤਾ ਹੁੰਦਾ। ਜਿਹੜੀ ਇਹ ਉਮਰ ਹੁੰਦੀ ਆ ਇਹਦੇ ਵਿੱਚ ਬੱਚੇ ਨੇ ਗਲਤ ਰਾਹ ਜਾਣਾ ਹੁੰਦਾ ਤੇ ਇਸੇ 'ਚ ਹੀ ਸਹੀ ਰਾਹ ਜਾਣਾ ਹੁੰਦਾ। ਜੇ ਬੱਚੇ ਨੇ ਇੱਕ ਵੀ ਗਲਤ ਕਦਮ ਚੁੱਕ ਲਿਆ ਤਾਂ ਉਹਦੀ ਸਾਰੀ ਜ਼ਿੰਦਗੀ ਜਿਹੜੀ ਬਰਬਾਦ ਹੋ ਜਾਂਦੀ ਆ। ਇਸੇ ਕਰਕੇ ਮਾਂ ਪਿਓ ਦੀ ਇਹ ਜ਼ਿੰਮੇਵਾਰੀ ਆ ਤੇ ਉਹ ਸਮਝਦੇ ਵੀ ਆ ਜ਼ਿੰਮੇਵਾਰੀ, ਕਿਉਂਕਿ ਉਹਨਾਂ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਆ ਜਿਹੜੀ ਆਪਣੇ ਬੱਚਿਆਂ ਤੇ ਲਾਈ ਹੁੰਦੀ ਆ ਤੇ ਉਹ ਆਪਣੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਰੋਸ਼ਨ ਵੇਖਣਾ ਚਾਹੁੰਦੇ ਹੁੰਦੇ ਆ। ਵਿਆਹ ਹੋਇਆ ਤੇ ਵਿਆਹ ਹੋਣ ਤੋਂ ਦਸ ਦਿਨ ਬਾਅਦ ਹੀ ਜਿਹੜੀ ਕੁੜੀ ਦੀ ਫਲਾਈਟ ਹੁੰਦੀ ਆ, ਕਿਉਂਕਿ ਪਹਿਲਾਂ ਫਾਈਲ ਆਈ ਹੋਈ ਸੀ, ਵੀਜ਼ਾ ਆਇਆ ਸੀ, ਉਦੋਂ ਬਾਅਦ ਵਿਆਹ ਹੋਇਆ। ਨਹੀਂ ਤਾਂ ਇਹ ਵਿਆਹ ਨਹੀਂ ਹੁੰਦਾ, ਸੌਦੇ ਹੁੰਦੇ ਨੇ। ਮੁੰਡੇ ਵਾਲਿਆਂ ਨੂੰ ਵੀ ਇਹ ਹੁੰਦਾ ਵੀ ਆਪਾਂ ਪਹਿਲਾਂ ਵਿਆਹ ਕਰ ਲਈਏ ਤੇ ਮੁੜ ਕੇ ਵੀਜ਼ਾ ਨਾ ਆਵੇ, ਕਿਤੇ ਪੈਸੇ ਲਾਏ ਐਵੇਂ ਜਾਣ। ਇਸ ਕਰਕੇ ਪਹਿਲਾਂ ਫਾਈਲ ਆਈ ਗਈ, ਵੀਜ਼ਾ ਆਇਆ, ਉਸ ਤੋਂ ਬਾਅਦ ਵਿਆਹ ਕੀਤਾ ਗਿਆ। ਜਦੋਂ ਵਿਆਹ ਹੋ ਗਿਆ ਤਾਂ ਜਿਹੜੀਆਂ ਫੀਸਾਂ ਦੇ ਪੈਸੇ ਉਹਨਾਂ ਨੇ ਭਰੇ ਸੀ ਵਿਆਜ ਚੱਕ ਕੇ ਕੁੜੀ ਦੇ ਪਿਓ ਨੇ, ਉਹ ਮੁੰਡੇ ਵਾਲਿਆਂ ਨੇ ਉਹਨਾਂ ਨੂੰ ਪੇ ਕਰਤੇ। ਕੁੜੀ ਸਿਰਫ ਦਸ ਦਿਨ ਸਹੁਰੇ ਘਰ ਰਹਿੰਦੀ ਆ। ਹੁਣ ਦਸ ਦਿਨਾਂ ਦੇ ਵਿੱਚ ਐਂ ਦੇਖੋ ਵੀ ਕੁੜੀ ਨੇ ਮੁੰਡੇ ਨੂੰ ਕਿੰਨਾ ਕੁ ਜਾਣ ਲਿਆ ਤੇ ਮੁੰਡੇ ਨੇ ਕੁੜੀ ਨੂੰ ਕਿੰਨਾ ਕੁ ਜਾਣ ਲਿਆ। ਕੁੜੀ ਨੂੰ ਤਾਂ ਹੁਣ ਇਸ ਗੱਲ ਦਾ ਚਾਅ ਸੀ ਵੀ ਮੈਂ ਤਾਂ ਇੱਥੋਂ ਬਸ ਹੁਣ ਚਲੀ ਜਾਣਾ, ਵੀ ਕੈਨੇਡਾ ਜਾ ਕੇ ਪਤਾ ਨਹੀਂ ਕਿਹੜੀ ਦੁਨੀਆ 'ਚ ਪਹੁੰਚ ਜੂੰਗੀ। ਤੇ ਚਲੋ ਕੁੜੀ ਚਲੀ ਵੀ ਜਾਂਦੀ ਆ ਦਸ ਦਿਨ ਬਾਅਦ। ਉਸ ਤੋਂ ਬਾਅਦ ਦੋ ਚਾਰ ਮਹੀਨੇ ਠੀਕ ਰਹਿੰਦੀ ਆ, ਮੁੰਡੇ ਨਾਲ ਗੱਲਬਾਤ ਕਰਦੀ ਆ। ਹੌਲੀ ਹੌਲੀ ਨਾ ਉਹ ਮੁੰਡੇ ਨੂੰ ਇਗਨੋਰ ਕਰਨ ਲੱਗ ਜਾਂਦੀ ਆ, ਕਿਉਂਕਿ ਕੁੜੀ ਆ ਜਿਹੜੀ ਉੱਥੇ ਕਿਸੇ ਮੁੰਡੇ ਨਾਲ ਲਿਵ ਇਨ ਦੇ ਵਿੱਚ ਰਹਿੰਦੀ ਆ। ਇਹ ਨਹੀਂ ਪਤਾ ਵੀ ਉਸ ਮੁੰਡੇ ਨਾਲ ਉਹਦੇ ਵਿਆਹ ਤੋਂ ਪਹਿਲਾਂ ਸੰਬੰਧ ਸੀ ਜਾਂ ਕੈਨੇਡਾ ਜਾ ਕੇ ਬਣੇ। ਕੁੜੀ ਜ਼ਿਆਦਾ ਸੋਹਣੀ ਸੀ, ਮੁੰਡਾ ਘੱਟ ਸੋਹਣਾ ਸੀ। ਕੁੜੀ ਮੁੰਡੇ ਨੂੰ ਲਾਈਕ ਨਹੀਂ ਕਰਦੀ ਸੀ। ਉਹਨੂੰ ਇਹ ਸੀ ਪਹਿਲਾਂ, ਜਦੋਂ ਵਿਆਹ ਤੋਂ ਪਹਿਲਾਂ ਉਹਨੂੰ ਇਹ ਸੀ ਵੀ ਜੇ ਹੁਣ ਬਾਹਰ ਜਾਣਾ ਤਾਂ ਕੋਈ ਨਾ ਕੋਈ ਸਮਝੌਤਾ ਤਾਂ ਕਰਨਾ ਪਊ। ਉਹਨੇ ਆਪਣੇ ਮਾਪਿਓ ਨੂੰ ਨਹੀਂ ਕਿਹਾ ਵੀ ਮੇਰੇ ਮੁੰਡਾ ਪਸੰਦ ਨਹੀਂ। ਚਲੋ ਇਗਨੋਰ ਕਰਦੀ ਰਹੀ, ਮੁੰਡਾ ਫੋਨ ਕਰਦਾ ਰਿਹਾ। ਮੁੰਡਾ ਕਹਿੰਦਾ ਵੀ ਮੇਰੀ ਫਾਈਲ ਆ, ਕਹਿੰਦੀ ਵੀ ਕਰੋਨਾ ਚੱਲ ਰਿਹਾ, ਲੋਕਡਾਊਨ ਆ, ਇਸ ਕਰਕੇ ਫਾਈਲ ਨਹੀਂ ਲੱਗ ਸਕਦੀ। ਛੇ ਮਹੀਨੇ ਲੰਘ ਗਏ, ਸੱਤ ਲੰਘ ਗਏ, ਅੱਠ ਨੌ ਮਹੀਨੇ ਲੰਘ ਗਏ। ਅੱਠ ਨੌ ਮਹੀਨਿਆਂ ਬਾਅਦ ਜਦੋਂ ਲੋਕਡਾਊਨ ਥੋੜ੍ਹਾ ਖੁੱਲ੍ਹਿਆ ਤਾਂ ਕੁੜੀ ਨੇ ਫਾਈਲ ਲਾਈ। ਮੁੰਡੇ ਦਾ ਜਿਹੜਾ ਵੀਜ਼ਾ ਸੀ ਉਹ ਰਿਜੈਕਟ ਹੋ ਗਿਆ। ਵੀਜ਼ਾ ਰਿਜੈਕਟ ਹੋਣ ਤੋਂ ਬਾਅਦ ਕੁੜੀ ਨੂੰ ਬਹਾਨਾ ਮਿਲ ਗਿਆ ਮੁੰਡੇ ਨੂੰ ਕਹਿਣ ਦਾ ਕਿ ਮੈਂ ਤਾਂ ਆਪਣੇ ਵੱਲੋਂ ਫਾਈਲ ਲਾਤੀ ਸੀ, ਐਮਬੈਸੀ ਨੇ ਵੀਜ਼ਾ ਨਹੀਂ ਦਿੱਤਾ ਤਾਂ ਉਹਦੇ ਵਿੱਚ ਮੇਰਾ ਕੀ ਕਸੂਰ। ਪਰ ਉਹਨੇ ਜਾਣ ਬੁੱਝ ਕੇ ਪੂਰੇ ਡਾਕੂਮੈਂਟ ਨਹੀਂ ਲਾਏ ਸੀ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਮੁੰਡਾ ਕੈਨੇਡਾ ਜਾਵੇ। ਫਿਰ ਇਦਾਂ ਹੀ ਚੱਲਦਾ ਰਿਹਾ, ਕਦੇ ਲੜ ਪਏ, ਕਦੇ ਗੁੱਸੇ ਹੋ ਗਏ, ਇਦਾਂ ਹੀ ਫੋਨ ਤੇ ਕਦੇ ਉਹ ਬਲੌਕ ਕਰ ਦਿੰਦੀ। ਚਲੋ ਮੁੰਡੇ ਨੂੰ ਐਂ ਲੱਗਦਾ ਰਿਹਾ ਵੀ ਦੂਰ ਕਰਕੇ ਆ, ਵੀ ਦੂਰ ਰਹਿੰਦੇ ਆ ਤਾਂ ਕਰਕੇ ਇਦਾਂ ਹੁੰਦਾ। ਤੇ ਉਹ ਗੁੱਸੇ ਹੋ ਜਾਂਦੀ ਤਾਂ ਉਹਨੂੰ ਮਨਾਉਂਦਾ ਰਹਿੰਦਾ, ਉਹਦੀਆਂ ਮਿੰਨਤਾਂ ਕਰਦਾ ਰਹਿੰਦਾ। ਇਹ ਸਭ ਕੁਝ ਚੱਲਦਾ ਰਿਹਾ। ਫਿਰ ਮੁੰਡਾ ਕਹਿਣ ਲੱਗਿਆ ਕਿ ਚੱਲ ਇੱਕ ਵਾਰ ਨਹੀਂ ਲੱਗਿਆ ਵੀ ਦੁਬਾਰਾ ਤਾਂ ਆਪਾਂ ਨੂੰ ਟਰਾਈ ਕਰਨਾ ਚਾਹੀਦਾ, ਵੀ ਹੋਰ ਸਟਰੋਂਗ ਫਾਈਲ ਬਣਾ ਕੇ ਲਾਵਾਂਗੇ। ਤੇ ਕੁੜੀ ਉਹਦੀ ਗੱਲ ਅਣਗੌਲੀ ਕਰ ਦਿੰਦੀ। ਇਦਾਂ ਹੀ ਕਰਦੇ ਡੇਢ ਸਾਲ ਲੰਘ ਗਿਆ। ਡੇਢ ਸਾਲ ਤੋਂ ਬਾਅਦ ਕੁੜੀ ਨੇ ਜਮਾਂ ਹੀ ਮੁੰਡੇ ਨੂੰ ਇਗਨੋਰ ਕਰਨਾ ਸ਼ੁਰੂ ਕਰਤਾ ਤੇ ਮੁੰਡਾ ਵੀ ਇਹ ਸਮਝ ਗਿਆ ਵੀ ਇਹਦੀ ਜ਼ਿੰਦਗੀ 'ਚ ਮੇਰੇ ਬਿਨਾਂ ਕੋਈ ਹੋਰ ਆ, ਕਿਉਂਕਿ ਜਿੱਥੇ ਰਿਸ਼ਤਾ ਹੋਵੇ, ਪਿਆਰ ਹੋਵੇ, ਉੱਥੇ ਬੰਦਾ ਚਾਹੇ ਜਿੰਨਾ ਮਰਜ਼ੀ ਲੜ ਪਏ ਪਰ ਇੱਕ ਦੂਜੇ ਬਿਨਾਂ ਰਹਿੰਦਾ ਨਹੀਂ। ਉਹ ਉਹਦੇ ਮੈਸੇਜ ਦਾ ਰਿਪਲਾਈ ਨਾ ਕਰਿਆ ਕਰੇ ਕੁੜੀ, ਮੁੰਡਾ ਇੰਨੇ ਇੰਨੇ ਮੈਸੇਜ ਕਰਿਆ ਕਰੇ, ਕੁੜੀ ਆਨਲਾਈਨ ਹੋਇਆ ਕਰੇ WhatsApp ਤੇ ਪਰ ਉਹਦਾ ਜਵਾਬ ਨਾ ਦਿਆ ਕਰੇ। ਤੇ ਮੁੰਡੇ ਨੂੰ ਨਾ ਇਹ ਚੀਜ਼ ਰੜਕ ਗਈ, ਉਹਨੂੰ ਪਤਾ ਲੱਗ ਗਿਆ ਵੀ ਦਾਲ 'ਚ ਕੁਝ ਕਾਲਾ, ਕਿਉਂਕਿ ਨਾਲ ਦੇ ਜਿਹੜੇ ਮੁੰਡੇ ਸੀ ਉਹ ਵੀ ਚਿਹੇਡਾਂ ਕਰਦੇ ਸੀ, ਮਜ਼ਾਕ ਕਰਦੇ ਸੀ ਵੀ ਯਾਰ ਉਹ ਤਾਂ ਇੰਨੀ ਸੋਹਣੀ ਸੀਗੀ ਤੇਰੇ ਮੁਕਾਬਲੇ ਤਾਂ, ਵੀ ਹੁਣ ਸੋਹਣੀਆਂ ਕੁੜੀਆਂ ਜਦੋਂ ਉਹ ਕਿੱਥੇ ਆਏ ਰਹਿੰਦੀਆਂ ਨੇਗੀਆਂ, ਵੀ ਛੱਡ ਜਾਂਦੀਆਂ, ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਧੋਖੇਬਾਜ਼ ਆ, ਵੈਸੇ ਵੀ ਤੂੰ ਘੱਟ ਪੜ੍ਹਿਆ ਲਿਖਿਆ ਇੱਕ ਪੇਂਡੂ ਮੁੰਡਾ ਤੇ ਬਾਹਰ ਉਹ ਜਾ ਕੇ ਉਹਨੂੰ ਬਾਹਰਲੀ ਹਵਾ ਲੱਗ ਗਈ। ਇਦਾਂ ਦੀ ਜਿਹੜੀ ਭਾਸ਼ਾ ਸੀ ਮੁੰਡੇ ਉਹਨੂੰ ਬੋਲਦੇ ਸੀ। ਤੇ ਇਹ ਗੱਲ ਸੱਚ ਵੀ ਹੈ ਕਿਤੇ ਨਾ ਕਿਤੇ, ਜਿਹੜਾ ਮੁੰਡਾ ਨਾ ਉਹ ਛੇਤੀ ਛੇਤੀ ਧੋਖਾ ਨਹੀਂ ਦਿੰਦਾ ਆਪਣੀ ਪਤਨੀ ਨੂੰ, ਆਪਣੇ ਘਰ ਵਾਲੀ ਨੂੰ, ਪਰ ਕੁੜੀਆਂ ਨਾ ਜਦੋਂ ਥੋੜ੍ਹੇ ਜਿਹੇ ਪੈਸੇ ਕਮਾਉਣ ਲੱਗ ਜਾਂਦੀਆਂ ਤਾਂ ਛੇਤੀ ਹਵਾ 'ਚ ਆ ਜਾਂਦੀਆਂ। ਇਹ ਗੱਲ ਅੰਕੜੇ ਕੱਢੇ ਹੋਏ ਆ। ਤੇ ਕੁੜੀ ਨੂੰ ਤਾਂ ਐ ਹੋ ਗਿਆ ਵੀ ਬਸ ਮੈਂ ਤਾਂ ਕੈਨੇਡਾ ਪਹੁੰਚ ਗਈ, ਹੁਣ ਮੈਂ ਕੌਣ ਤੇ ਤੂੰ ਕੌਣ। ਪਰ ਉਹਨੂੰ ਇਹ ਨਹੀਂ ਪਤਾ ਸੀ ਵੀ ਜਿਹੜੇ ਨਾ ਸਮਾਜ ਦੀਆਂ ਨਜ਼ਰਾਂ ਦੇ ਵਿੱਚ ਰਿਸ਼ਤੇ ਜੋੜੇ ਜਾਂਦੇ ਆ, ਉਹ ਤੋੜਨੇ ਇੰਨੇ ਸੌਖੇ ਨਹੀਂ ਹੈਗੇ।
ਉਸ ਤੋਂ ਬਾਅਦ ਮੁੰਡਾ ਆਪਣੀ ਵਾਈਫ ਨੂੰ ਕਹਿਣ ਲੱਗਿਆ ਕਿ ਪ੍ਰੀਤ, ਜੇ ਮੈਂ ਤੇਰੇ ਨਹੀਂ ਪਸੰਦ, ਠੀਕ ਹੈ, ਕੋਈ ਗੱਲ ਨਹੀਂ, ਤੂੰ ਮੇਰੇ ਨਾਲ ਨਹੀਂ ਰਹਿਣਾ ਚਾਹੁੰਦੀ, ਨਾ ਰਹੀਂ ਤੂੰ, ਮੈਂ ਤੈਨੂੰ ਤਲਾਕ ਦੇ ਦੂੰਗਾ, ਪਰ ਇੱਕ ਵਾਰ ਤੂੰ ਮੈਨੂੰ ਕੈਨੇਡਾ ਬੁਲਾ ਲਾ। ਉਹਨੂੰ ਕੁੜੀ ਨੂੰ ਇਹ ਸੀ ਵੀ ਜੇ ਮੈਂ ਇਹਨੂੰ ਕੈਨੇਡਾ ਬੁਲਾ ਲਿਆ ਤੇ ਫਿਰ ਇਹਨੇ ਮੈਨੂੰ ਤਲਾਕ ਨਾ ਦਿੱਤਾ। ਤੇ ਉਹ ਮੰਨਦੀ ਨਾ, ਉਹ ਕਹਿੰਦੀ ਵੀ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ, ਬਸ ਮੈਂ ਕੰਮ 'ਚ ਬਿਜ਼ੀ ਰਹਿਣੀ ਆ, ਮੈਂ ਕੰਮ ਜ਼ਿਆਦਾ ਕਰਦੀ ਆ, ਸਟ੍ਰੈਸ 'ਚ ਰਹਿਣੀ ਆ। ਜਦੋਂ ਕਈ ਵਾਰੀ ਗੱਲਾਂ ਹੁੰਦੀਆਂ, ਮੁੰਡੇ ਨੇ ਇੱਕ ਦੋ ਵਾਰ ਹੱਸਦੇ ਨੇ ਕਹਿਤਾ ਜਾਂ ਸੀਰੀਅਸ ਕਹਿਤਾ ਹਨਾ ਵੀ ਹੁਣ ਤਾਂ ਤੂੰ ਕਮਾਉਣੀ ਆ, ਤੇਰਾ ਕੰਮ ਵਧੀਆ ਇੱਥੇ, ਤੇ ਮੈਨੂੰ ਤੂੰ ਆਈਫੋਨ ਭੇਜ ਦੇ। ਕਿਉਂਕਿ ਜਦੋਂ ਪਤੀ ਪਤਨੀ ਦੇ ਵਿੱਚੋਂ ਕੋਈ ਵੀ ਬਾਹਰ ਗਿਆ ਹੁੰਦਾ ਤਾਂ ਅਕਸਰ ਇਹ ਗੱਲਾਂ ਆਮ ਮੁੰਡੇ ਕੁੜੀਆਂ ਦੇ ਵਿੱਚ ਪਤੀ ਪਤਨੀ 'ਚ ਹੋ ਜਾਂਦੀਆਂ। ਮੰਨ ਲਵੋ ਮੁੰਡਾ ਗਿਆ ਹੋਵੇ, ਉਹਦੀ ਪਤਨੀ ਵੀ ਇਹੀ ਡਿਮਾਂਡ ਕਰਦੀ ਆ, ਅਕਸਰ ਇਹੀ ਡਿਮਾਂਡ ਹੁੰਦੀ ਆ ਮੁੰਡੇ ਕੁੜੀਆਂ ਦੀ, ਹੋਰ ਕੋਈ ਨਾ ਹੋਵੇ ਆਈਫੋਨ ਦੀ ਜ਼ਰੂਰ ਹੁੰਦੀ ਆ। ਤੇ ਫਿਰ ਉਦੋਂ ਬਾਅਦ ਜਦੋਂ ਇਹ ਗੱਲ ਪਰਿਵਾਰ 'ਚ ਪਹੁੰਚੀ ਹਨਾ ਵੀ ਉਹ ਇਗਨੋਰ ਕਰਦੀ ਆ ਜਾਂ ਗੱਲ ਨਹੀਂ ਕਰਦੀ, ਤਾਂ ਜਿਹੜੀਆਂ ਮੁੰਡੇ ਦੀਆਂ ਭੈਣਾਂ ਸੀ ਉਹਨਾਂ ਨੇ ਕੁੜੀ ਦੀ ਮਾਂ ਨੂੰ ਕਿਹਾ ਵੀ ਇਹਨਾਂ ਦੇ ਵਿੱਚ ਰੋਜ਼ ਲੜਾਈ ਰਹਿੰਦੀ ਆ, ਵੀ ਇਦਾਂ ਫਿਰ ਇਹਨਾਂ ਦਾ ਰਿਸ਼ਤਾ ਕਿਵੇਂ ਨਿਭੂਗਾ, ਵੀ ਲਾਡੀ ਵੀ ਚੁੱਪ ਚੁੱਪ ਰਹਿੰਦਾ ਗਾ, ਵੀ ਤੁਸੀਂ ਆਪਣੀ ਕੁੜੀ ਨੂੰ ਕਹੋ ਵੀ ਫੋਨ ਕਿਉਂ ਨਹੀਂ ਕਰਦੀ। ਤੇ ਕੁੜੀ ਦੀ ਮਾਂ ਥੋੜੀ ਜਿਹੀ ਨਾ ਅੜਬ ਸੁਭਾਅ ਦੀ ਸੀ, ਉਹ ਕਹਿੰਦੀ ਤੁਹਾਡਾ ਮੁੰਡਾ ਸਾਡੀ ਕੁੜੀ ਤੇ ਪ੍ਰੈਸ਼ਰ ਪਾਉਂਦਾ ਵੀ ਆਈਫੋਨ ਭੇਜ, ਤੇ ਉਹ ਪੜ੍ਹੇ ਕਿ ਕੰਮ ਕਰੇ, ਇੱਕ ਤਾਂ ਉਹ ਪੜ੍ਹਦੀ ਆ, ਉੱਤੋਂ ਕੰਮ ਕਰਦੀ ਆ, ਉੱਤੋਂ ਇਹ ਕਹਿੰਦਾ ਵੀ ਦਿਨ ਰਾਤ ਮੇਰੇ ਨਾਲ ਗੱਲਾਂ ਕਰੇ, ਉਹ ਨਹੀਂ ਗੱਲ ਕਰ ਸਕਦੀ। ਮਤਲਬ ਉਹਨੇ ਆਪਣੀ ਕੁੜੀ ਦਾ ਪੂਰਾ ਪੱਖ ਲਿਆ, ਜਿਵੇਂ ਕੁੜੀ ਨੇ ਪਹਿਲਾਂ ਹੀ ਆਪਣੀ ਮਾਂ ਨੂੰ ਸਾਰਾ ਕੁਝ ਦੱਸਿਆ ਹੁੰਦਾ। ਕੁੜੀ ਨੇ ਐਂ ਪੇਸ਼ ਕੀਤਾ ਹੋਇਆ ਸੀ ਵੀ ਇਹ ਮੈਨੂੰ ਤੰਗ ਕਰਦਾ, ਵੀ ਆਈਫੋਨ ਨੂੰ ਕਹਿੰਦਾ ਇੱਕ ਤਾਂ ਵੀ ਆਈਫੋਨ ਭੇਜ, ਤੇ ਉੱਤੋਂ ਕਹਿੰਦਾ ਵੀ ਤੂੰ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੀ, ਵੀ ਗੱਲ ਕਰ। ਇਹ ਬਹਾਨਾ ਬਣਾ ਕੇ ਚਲੋ ਨਾ ਜਦੋਂ ਐਂ ਲੱਗਣ ਲੱਗਿਆ ਪਰਿਵਾਰ ਨੂੰ ਵੀ ਗੱਲ ਵਿਗੜਦੀ ਜਾਂਦੀ ਆ, ਤਾਂ ਉਹਨਾਂ ਨੇ ਵਿਚੋਲੇ ਦੇ ਥਰੂ ਇਕੱਠ ਕੀਤਾ ਰਿਸ਼ਤੇਦਾਰਾਂ ਦਾ। ਤੇ ਜਿਹੜੇ ਮਤਲਬ ਜੇ ਆਪਣੇ ਪਰਿਵਾਰਾਂ ਦੇ ਵਿੱਚ ਕੋਈ ਗੱਲ ਹੋ ਜੇ, ਆਪਾਂ ਰਿਸ਼ਤੇਦਾਰਾਂ ਨੂੰ ਬੁਲਾ ਲੈਂਦੇ ਆ ਵੀ ਜਿਹੜੇ ਲੱਗਦਾ ਵੀ ਗੱਲ ਨੂੰ ਹੈਂਡਲ ਕਰ ਲੈਣਗੇ। ਤੇ ਰਿਸ਼ਤੇਦਾਰਾਂ ਦੇ ਵਿੱਚ ਗੱਲ ਹੋਈ ਤਾਂ ਸਾਰੇ ਕਹਿਣ ਲੱਗੇ ਵੀ ਚੱਲ ਕੋਈ ਨਾ, ਬੱਚੇ ਆ, ਨਿਆਣੇ ਆ, ਵੀ ਏਦਾਂ ਦੂਰ ਰਹਿੰਦੇ ਆ ਤਾਂ ਲੜਦੇ ਆ। ਤੇ ਉਹਨਾਂ ਨੇ ਕੁੜੀ ਨੂੰ ਵੀ ਕਿਹਾ ਵੀ ਭਾਈ ਜਦੋਂ ਟਾਈਮ ਹੁੰਦਾ ਤੂੰ ਮੁੰਡੇ ਨੂੰ ਫੋਨ ਕਰਿਆ ਕਰ। ਹੁਣ ਉਹ ਗੱਲ ਤੇ ਜਿਹੜੀ ਅਸਲ ਗੱਲ ਬੀਤਦੀ ਆ ਉਹਦੇ 'ਚ ਬਹੁਤ ਫਰਕ ਹੁੰਦਾ। ਕੁੜੀ ਨੇ ਉਦੋਂ ਤਾਂ ਹਾਂ ਹਾਂ ਕਰਕੇ ਸਾਰੀਆਂ ਗੱਲਾਂ ਮੰਨ ਲਈਆਂ, ਬਾਅਦ ਦੇ ਵਿੱਚ ਉਹੀ ਗੱਲ ਫੇਰ ਲਾਡੀ ਫੋਨ ਕਰਿਆ ਕਰੇ, ਪ੍ਰੀਤ ਨੇ ਕਿਹੜਾ ਫੋਨ ਚੱਕਣਾ ਸੀ, ਕਿਹੜੀ ਗੱਲ ਕਰਨੀ ਸੀ। ਦੋ ਮਹੀਨੇ ਮੁੰਡੇ ਨੇ ਬਹੁਤ ਸਾਰੇ ਮੈਸੇਜ ਕੀਤੇ, ਬਹੁਤ ਵੱਡੇ ਵੱਡੇ, ਵੀ ਪ੍ਰੀਤ ਤੂੰ ਐਦਾਂ ਨਾ ਕਰ, ਮੈਨੂੰ ਐਂ ਇਗਨੋਰ ਨਾ ਕਰ, ਵੀ ਤੂੰ ਮੈਨੂੰ ਜਿਉਂਦੇ ਨੂੰ ਨਾ ਮਾਰ, ਵੀ ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਵੀ ਪਲੀਜ਼ ਮੈਂ ਤੇਰੀ ਖੁਸ਼ੀ ਲਈ ਤੈਨੂੰ ਛੱਡ ਵੀ ਸਕਦਾ, ਜੇ ਤੂੰ ਚਾਹੇ ਨਾ ਵੀ ਮੈਨੂੰ ਛੱਡ ਦੇ, ਮੈਂ ਤੇਰੀ ਖੁਸ਼ੀ ਲਈ ਤੈਨੂੰ ਛੱਡ ਸਕਦਾ, ਪਰ ਤੂੰ ਐਦਾਂ ਨਾ ਕਰ, ਮੈਨੂੰ ਪਲੀਜ਼ ਇੱਕ ਵਾਰ ਬੁਲਾ ਲੈ, ਵੀ ਮੇਰੇ ਪਿਓ ਨੇ ਨਾ ਜ਼ਮੀਨ ਵੇਚ ਕੇ ਤੇਰੇ ਤੇ ਪੈਸਾ ਲਾਇਆ, ਵੀ ਪਿੰਡ ਦੇ ਵਿੱਚ ਲੋਕ ਮੈਨੂੰ ਚਿਹੇਡਾਂ ਕਰਦੇ ਆ ਤੇ ਅਸੀਂ ਨਾ ਕਿਤੇ ਖੜਨ ਜੋਗੇ ਨਹੀਂ ਰਹਿਣਾ, ਵੀ ਪਲੀਜ਼ ਤੂੰ ਨਾ ਐਂ ਨਾ ਕਰ। ਤੇ ਉਹ ਕੁੜੀ ਨਾ ਕੋਈ ਅਸਰ ਨਾ ਹੋਇਆ ਕੁੜੀ ਤੇ, ਉਹ ਇਮੋਸ਼ਨਲ ਹੋ ਕੇ ਗੱਲਾਂ ਕਰਦਾ, ਉਹਨੂੰ ਕਹਿੰਦਾ ਵੀ ਪ੍ਰੀਤ ਮੈਂ ਸੁਸਾਈਡ ਕਰ ਲੈਣਾ, ਪ੍ਰੀਤ ਮੈਂ ਸੁਸਾਈਡ ਕਰ ਲੈਣਾ। ਤੇ ਉਹ ਕਹਿੰਦੀ ਆਹੋ ਸੁਸਾਈਡ ਕਹਿਣਾ ਸੌਖਾ, ਕਰਨਾ ਬਹੁਤ ਔਖਾ, ਐਦਾਂ ਦੇ ਰਿਪਲਾਈ ਕਰਦੀ। ਚਲੋ ਭਾਈ ਮੁੰਡੇ ਨੇ ਜਦੋਂ ਜਮਾਂ ਬੇਵਸ ਹੋ ਗਈ ਗੱਲ ਵੀ ਹੁਣ ਨਹੀਂ ਮੰਨਦੀ, ਤਾਂ ਮੁੰਡੇ ਨੇ ਸੱਚੀ ਖੇਤ ਜਾ ਕੇ ਜ਼ਹਿਰੀਲੀ ਦਵਾਈ ਪੀ ਲਈ, ਮੁੰਡੇ ਦੀ ਮੌਤ ਹੋ ਗਈ।
ਮੁੰਡਾ ਸਾਰੀ ਰਾਤ ਘਰੇ ਨਾ ਆਇਆ ਤੇ ਘਰ ਦੇ ਉਡੀਕਦੇ ਰਹੇ। ਇੱਕ ਭੈਣ ਸੀਗੀ ਕੁਆਰੀ ਘਰੇ ਤੇ ਇੱਕ ਵਿਆਹੀ ਹੋਈ ਸੀ ਤੇ ਮਾਂ ਪਿਓ ਸੀ। ਜਦੋਂ ਉਹਨਾਂ ਨੇ ਵੇਖਿਆ ਵੀ ਆਇਆ ਹੀ ਨਹੀਂ ਵੀ ਲਾਡੀ ਤਾਂ ਹਨਾ, ਤੇ ਮੁੜ ਕੇ ਉਹਦਾ ਪਿਓ ਕਹਿਣ ਲੱਗ ਗਿਆ ਵੀ ਕੋਈ ਗੱਲ ਨਹੀਂ, ਮੁੰਡੇ ਕਈ ਵਾਰੀ ਇਕੱਠੇ ਹੋ ਜਾਂਦੇ ਆ, ਵੀ ਪਿੰਡ 'ਚ ਕਿਸੇ ਦੇ ਪੈ ਗਿਆ ਹੋਣਾ, ਕਿਉਂਕਿ ਉਹ ਖੇਤਾਂ 'ਚ ਰਹਿੰਦੇ ਸੀ, ਵੀ ਕਿਸੇ ਮੁੰਡੇ ਕੋਲ ਰਹਿ ਪਿਆ ਹੋਣਾ, ਵੀ ਇੱਕ ਤਾਂ ਕਰੋਨਾ ਕਰਕੇ ਲੋਕਡਾਊਨ ਕਰਕੇ ਉਹਦਾ ਵੀਜ਼ਾ ਨਹੀਂ ਲੱਗਿਆ, ਵੀ ਇਸ ਕਰਕੇ ਥੋੜ੍ਹਾ ਜਿਹਾ ਦੁਖੀ ਰਹਿੰਦਾ, ਵੀ ਕੋਈ ਨਾ ਚੱਲ। ਚਲੋ ਭਾਈ ਇਹੀ ਐਂ ਕਰਦੇ ਕਰਾਉਂਦੇ ਰਾਤ ਲੰਘੀ ਤੇ ਸੁਬਾਹ ਜਦੋਂ ਉੱਠ ਕੇ ਲਾਡੀ ਦਾ ਡੈਡੀ ਖੇਤ ਆਇਆ, ਕਿਉਂਕਿ ਆਪਣੇ ਜਿਹੜੇ ਕਿਸਾਨ ਪਰਿਵਾਰ ਹੁੰਦੇ ਆ, ਉਹ ਬੰਦੇ ਜਦੋਂ ਵੀ ਸੁਬਾਹ ਉੱਠਦੇ ਆ ਇੱਕ ਵਾਰੀ ਖੇਤ ਜ਼ਰੂਰ ਜਾਂਦੇ ਆ। ਤੇ ਖੇਤ ਆ ਕੇ ਉਹਨੇ ਵੇਖਿਆ ਤਾਂ ਲਾਡੀ ਉੱਥੇ ਉਹਦੀ ਡੈੱਡ ਬੋਡੀ ਪਈ ਸੀ ਤੇ ਕੋਲੇ ਜਿਹੜੀ ਉਹਨੇ ਜ਼ਹਿਰੀਲੀ ਦਵਾਈ ਪੀਤੀ ਸੀ ਉਹਦੀ ਬੋਟਲ ਪਈ ਸੀ। ਉਹਨੇ ਜਦੋਂ ਵੇਖਿਆ ਤੇ ਉਹ ਖਤਮ ਹੋ ਚੁੱਕਿਆ ਸੀ। ਉਹਦੀਆਂ ਵਿਚਾਰੇ ਦੀਆਂ ਧਾਹਾਂ ਨਿਕਲ ਗਈਆਂ, ਰੌਲਾ ਪਾਤਾ ਉਹਨੇ, ਫੋਨ ਕਰਤਾ ਆਪਦੇ ਭਰਾ ਨੂੰ, ਉਹਦਾ ਭਰਾ ਆ ਗਿਆ, ਪਿੰਡ 'ਚ ਰੌਲਾ ਪੈ ਗਿਆ, ਸਾਰੇ ਲੋਕ ਖੇਤ ਵੱਲ ਭੱਜ ਲਏ, ਚੱਕ ਕੇ ਉਹਨੂੰ ਹਸਪੀਟਲ ਲੈ ਕੇ ਗਏ ਤੇ ਡਾਕਟਰ ਨੇ ਕਹਿਤਾ ਵੀ ਇਹਦੀ ਤਾਂ ਮੌਤ ਹੋ ਚੁੱਕੀ ਆ। ਪੋਸਟਮਾਰਟਮ ਕੀਤਾ ਗਿਆ, ਇਹ ਪਤਾ ਲੱਗ ਗਿਆ ਵੀ ਜ਼ਹਿਰੀਲੀ ਦਵਾਈ ਪੀਤੀ ਆ। ਉਹ ਤਾਂ ਵੈਸੇ ਪਤਾ ਹੀ ਸੀ, ਪਰ ਫਿਰ ਵੀ ਪੋਸਟਮਾਰਟਮ ਕਰਦੇ ਆ ਤੇ ਨਾ ਸੰਸਕਾਰ ਕਰਤਾ, ਕਿਉਂਕਿ ਪਰਿਵਾਰ ਨੂੰ ਇਹ ਸੀ ਵੀ ਇਹਨੇ ਡਿਪਰੈਸ਼ਨ ਦੇ ਵਿੱਚ ਸੁਸਾਈਡ ਕਰ ਲਿਆ। ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਜਿਹੜੀ ਉਹਨਾਂ ਦੀ ਨੂੰਹ ਆ ਉਹ ਇੰਨਾ ਜ਼ਿਆਦਾ ਇਹਨੂੰ ਮੈਂਟਲੀ ਟੌਰਚਰ ਕਰ ਰਹੀ ਆ, ਵੀ ਉਹਨਾਂ ਨੂੰ ਇਹ ਕਦੇ ਨਹੀਂ ਸੀ ਲੱਗਿਆ ਵੀ ਕੁੜੀ ਐਂ ਕਰੂ। ਉਹਦੇ ਸੰਸਕਾਰ ਤੋਂ ਦੋ ਦਿਨ ਬਾਅਦ ਮੁੰਡੇ ਦੀ ਭੈਣ ਨੇ ਮੁੰਡੇ ਦਾ ਫੋਨ ਵੇਖ ਲਿਆ। ਵੈਸੇ ਹੀ ਹਨਾ ਉਹਨੇ ਚੱਕ ਲਿਆ ਫੋਨ ਆਪਦੇ ਭਰਾ ਦਾ। ਫੋਨ ਚੱਕਿਆ, ਜਦੋਂ ਉਹਨੇ ਫੋਨ ਵੇਖਿਆ ਤੇ ਫੋਨ ਦੇ ਵਿੱਚ ਉਹਨੇ ਆਪਦੀ ਭਾਬੀ ਨਾਲ ਉਹਦੀ ਚੈਟ ਪੜ੍ਹੀ ਤਾਂ ਉਹਦੀਆਂ ਤਾਂ ਅੱਖਾਂ ਅੱਡੀਆਂ ਰਹਿ ਗਈਆਂ ਵੀ ਇਹਨਾਂ ਦਾ ਰਿਸ਼ਤਾ ਤਾਂ ਇੰਨਾ ਜ਼ਿਆਦਾ ਡਗਮਗਾ ਚੁੱਕਿਆ ਸੀ, ਇੱਥੋਂ ਤੱਕ ਗੱਲਾਂ ਪਹੁੰਚ ਗਈਆਂ ਸੀ ਵੀ ਇਹ ਤਾਂ ਫੋਨ ਤੇ ਫੋਨ, ਮੈਸੇਜ ਤੇ ਮੈਸੇਜ ਕਰੀ ਜਾਂਦਾ, ਵੀ ਨਾ ਫੋਨ ਚੱਕਦੀ ਸੀ ਨਾ ਕੋਈ ਮੈਸੇਜ ਦਾ ਰਿਪਲਾਈ ਕੀਤਾ ਸੀ। ਤੇ ਫਿਰ ਉਹ ਸਾਰੇ ਮੈਸੇਜ ਪੜ੍ਹਦੀ ਹੈ ਜਿਹਦੇ ਵਿੱਚ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਤੈਨੂੰ ਕੋਈ ਹੋਰ ਪਸੰਦ ਆ ਉਹਦੇ ਲਈ ਮੈਂ ਤੈਨੂੰ ਛੱਡ ਦੂੰ, ਤੂੰ ਰਿਪਲਾਈ ਕਰ ਪਲੀਜ਼, ਤੂੰ ਮੈਨੂੰ ਜਿਉਂਦੇ ਨੂੰ ਨਾ ਮਾਰ, ਮੈਂ ਸੁਸਾਈਡ ਕਰ ਲੂੰ। ਤੇ ਜਿੱਥੇ ਕੁੜੀ ਨੇ ਇਹ ਕਿਹਾ ਸੀ ਵੀ ਸੁਸਾਈਡ ਕਰਨਾ ਕੋਈ ਸੌਖੀ ਗੱਲ ਨਹੀਂ ਹੈਗੀ, ਤੂੰ ਮੈਨੂੰ ਧਮਕੀਆਂ ਨਾ ਦੇ। ਇਹ ਸਾਰੀਆਂ ਗੱਲਾਂ ਪੜ੍ਹ ਕੇ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਸਾਰਾ ਕੁਝ ਪ੍ਰੀਤ ਦੇ ਕਰਕੇ ਹੋਇਆ। ਚਲੋ ਭਾਈ ਮਸਲਾ ਹਾਈਲਾਈਟ ਹੋ ਗਿਆ ਤੇ ਪੁਲਿਸ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਾਤੀ। ਸਾਰੀ ਉਹਨਾਂ ਦੀ ਚੈਟ ਆ ਜਿਹੜੀ ਕਢਾਈ ਜਾਂਦੀ ਆ, ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੱਕ ਮਸਲਾ ਜਿਹੜਾ ਚਲਿਆ ਗਿਆ। ਧਰਨੇ ਲਾਏ ਗਏ, ਮੁਜ਼ਾਹਰੇ ਕੀਤੇ ਗਏ ਵੀ ਕੁੜੀ ਨੂੰ ਇੰਡੀਆ ਬੁਲਾਇਆ ਜਾਵੇ, ਕੁੜੀ ਦੀ ਮਾਂ ਆਪਦੇ ਬਿਆਨ ਦੇਵੇ। ਚਰਚਾ ਦਾ ਵਿਸ਼ਾ ਬਣ ਗਿਆ ਪੂਰਾ। ਤੇ ਜਿਹੜੇ ਲੋਕ ਸੀ ਉਹ ਕਹਿੰਦੇ ਸੀ ਵੀ ਆਪਾਂ ਇਹਨਾਂ ਨੂੰ ਇਨਸਾਫ ਦਿਵਾਉਣਾ, ਪਰ ਇੰਡੀਆ ਦੇ ਵਿੱਚ ਇਨਸਾਫ ਮਿਲਣਾ ਇੰਨਾ ਸੌਖਾ ਨਹੀਂ ਹੈਗਾ। ਇੱਕ ਵਾਰ ਪੂਰਾ ਰੌਲਾ ਪਿਆ, ਦੋ ਮਹੀਨੇ ਚਾਰ ਮਹੀਨੇ, ਉਦੋਂ ਬਾਅਦ ਕੋਈ ਗੱਲ ਨਹੀਂ ਗੌਲੀ ਗਈ ਗੀ। ਬਸ ਪੁਲਿਸ ਕਹਿੰਦੀ ਸੀ ਵੀ ਜਦੋਂ ਵੀ ਕੁੜੀ ਆਊਗੀ ਉਦੋਂ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ, ਵੀ ਐਂ ਬੁਲਾ ਨਹੀਂ ਸਕਦੇ ਅਸੀਂ, ਵੀ ਇਹ ਕੋਈ ਸਬੂਤ ਨਹੀਂ ਬਣਦੇਗੇ।
ਵੀ ਚੈਟ ਦੇ ਆਧਾਰ ਤੇ ਉਹਨੂੰ ਦੋਸ਼ੀ ਕਰਾਰ ਨਹੀਂ ਦਿੱਤਾ ਜਾ ਸਕਦਾ, ਵੀ ਤੁਹਾਡੇ ਬਿਆਨਾਂ ਦੇ ਮੁਤਾਬਕ ਕੁੜੀ ਦੋਸ਼ੀ ਬਣਦੀ ਆ। ਉਹ ਵੀ ਐਂ ਨਹੀਂ ਹੈਗਾ ਵੀ ਦੋਸ਼ੀ ਬਣਦੀ ਆ, ਇੱਕ ਵਾਰੀ ਅਸੀਂ ਕੇਸ ਦਰਜ ਕਰ ਸਕਦੇ ਆ, ਬਾਕੀ ਪੁੱਛ ਪੜਤਾਲ ਤਾਂ, ਇਨਵੈਸਟੀਗੇਸ਼ਨ ਤਾਂ ਜੇ ਕੁੜੀ ਇੱਥੇ ਹੋਊਗੀ ਫੇਰ ਹੀ ਹੋਊ। ਕੁੜੀ ਦੀ ਮਾਂ ਨੂੰ ਇੱਕ ਵਾਰ ਜ਼ਿਆਦਾ ਦਬਾਅ ਪਾਉਣ ਤੇ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ, ਪਰ ਥੋੜੇ ਟਾਈਮ ਬਾਅਦ ਉਹਨੂੰ ਵੀ ਰਿਹਾ ਕਰ ਦਿੰਦੇ ਆ, ਕਿਉਂਕਿ ਕੁੜੀ ਦੀ ਮਾਂ ਦਾ ਤਾਂ ਫਿਰ ਵਿੱਚ ਕੋਈ ਰੋਲ ਨਹੀਂ ਨਾ ਰਹਿ ਜਾਂਦਾ। ਤੇ ਬੜਾ ਉਹਨਾਂ ਨੇ ਵਿਚਾਰਿਆਂ ਨੇ ਜ਼ੋਰ ਲਾਇਆ, ਬੜੀ ਪਹੁੰਚ ਕੀਤੀ, ਪਰ ਸੁਣਵਾਈ ਕਿੱਥੇ ਹੋਣੀ ਸੀ। ਫਿਰ ਉਹ ਹਾਰ ਕੇ, ਥੱਕ ਹਾਰ ਕੇ ਬਹਿ ਗਏ ਵੀ ਜਦੋਂ ਸਾਡਾ ਹੀਰੇ ਵਰਗਾ ਪੁੱਤ ਹੀ ਚਲਾ ਗਿਆ। ਫਿਰ ਉਹ ਆਪਣੇ ਆਪ ਨੂੰ ਕੋਸਦੇ ਸੀ ਕਿ ਅਸੀਂ ਬਿਨਾਂ ਪੁੱਛ ਪੜਤਾਲ ਕਰੇ ਆਪਣੇ ਮੁੰਡੇ ਦੀ ਬਲੀ ਦੇਤੀ। ਤੇ ਫਿਰ ਉਸ ਤੋਂ ਬਾਅਦ ਜਿਹੜੀ ਮੁੰਡੇ ਦੀ ਭੈਣ ਹੁੰਦੀ ਆ, ਉਹ ਆਈਲੈਟਸ ਕਰਕੇ ਫਾਈਲ ਲਾਉਂਦੀ ਆ ਤੇ ਉਹ ਕੈਨੇਡਾ ਜਾਂਦੀ ਆ, ਤੇ ਉਹ ਕਹਿੰਦੀ ਵੀ ਮੇਰੀ ਇਹ ਕੋਸ਼ਿਸ਼ ਆ ਵੀ ਮੈਂ ਕੈਨੇਡਾ ਜਾ ਕੇ ਉਹ ਕੁੜੀ ਨੂੰ ਲੱਭਾਂ, ਕੁੜੀ ਨੂੰ ਲੱਭਣ ਤੋਂ ਬਾਅਦ ਵੀ ਜੇ ਮੈਨੂੰ ਮਿਲੀ ਤਾਂ ਮੈਂ ਆਪਣੇ ਭਰਾ ਨੂੰ ਇਨਸਾਫ ਜ਼ਰੂਰ ਦਿਵਾਉਂਗੀ। ਉਸ ਤੋਂ ਬਾਅਦ ਜਿਹੜੀ ਉਹ ਕੁੜੀ ਆ, ਉਹਦੀਆਂ ਮੁੰਡੇ ਨਾਲ ਫੋਟੋਆਂ ਵੀ ਵਾਇਰਲ ਹੁੰਦੀਆਂ ਮੀਡੀਆ 'ਚ, ਸੋਸ਼ਲ ਮੀਡੀਆ ਦੇ ਉੱਤੇ। ਉਹਨੇ ਜਿਹੜੇ ਮੁੰਡੇ ਨਾਲ ਰਹਿੰਦੀ ਸੀ, ਉਹਦੇ ਨਾਲ ਫੋਟੋਆਂ ਪਾਈਆਂ ਹੋਈਆਂ ਸੀ ਤੇ ਉਹ ਵਾਇਰਲ ਹੋਈਆਂ। ਬੜਾ ਲੋਕਾਂ ਨੇ ਲਾਹਨਤਾਂ ਪਾਈਆਂ, ਪਰ ਸਾਡੇ ਲੋਕ ਆ ਜਿਹੜੇ ਉਹ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਬੋਲਣ ਵਾਲੇ ਆ। ਹੁਣ ਕੋਈ ਕਿਸੇ ਲਈ ਕਰਦਾ ਨਹੀਂ ਨਾ ਕੁਛ, ਨਾ ਹੀ ਕੋਈ ਕੁਛ ਕਰ ਸਕਦਾ ਇਹਨਾਂ ਮਾਮਲਿਆਂ 'ਚ। ਇਸ ਤਰ੍ਹਾਂ ਇੱਕ ਮਾਪਿਆਂ ਦਾ ਗੱਭਰੂ ਜਵਾਨ ਪੁੱਤ ਧੋਖੇ ਦਾ ਸ਼ਿਕਾਰ ਹੋ ਕੇ ਮੌਤ ਦੇ ਰਾਹ ਪੈ ਗਿਆ। ਮੇਰੀ ਸਾਰੇ ਭਰਾਵਾਂ ਨੂੰ ਇਹੀ ਅਪੀਲ ਆ ਕਿ ਐਦਾਂ ਕੁੜੀਆਂ ਦੇ ਸਹਾਰੇ ਬਾਹਰ ਜਾਣ ਦਾ ਜਿਹੜਾ ਰਾਹ ਗਾ, ਉਹ ਛੱਡੋ, ਆਪਣੀ ਮਿਹਨਤ ਆਪ ਕਰੋ, ਆਪਣੇ ਪੈਰਾਂ ਸਿਰ ਖੜੇ ਹੋਵੋ, ਪੜ੍ਹਾਈ ਲਿਖਾਈ ਕਰੋ ਤੇ ਆਈਲੈਟਸ ਕਰਕੇ ਆਪ ਜਾਓ। ਉਸ ਮਸਲੇ ਤੋਂ ਬਾਅਦ ਬਹੁਤ ਸਾਰੇ ਕੇਸ ਸਾਹਮਣੇ ਆਏ ਸੀ, ਜਿਹੜੇ ਮੁੰਡੇ ਕੁੜੀਆਂ ਦੀ ਧੋਖਾਧੜੀ ਦਾ ਸ਼ਿਕਾਰ ਹੋਏ ਸੀ ਤੇ ਡਰਦੇ ਬੋਲਦੇ ਨਹੀਂ ਸੀ। ਇੱਕ ਤੋਂ ਇੱਕ ਬਾਅਦ ਬਹੁਤ ਕੇਸ ਸਾਹਮਣੇ ਆਏ ਕਿ ਕੁੜੀਆਂ ਨੇ ਇੰਨੇ ਧੋਖੇ ਕੀਤੇ ਆ, ਤੇ ਆਈਲੈਟਸ ਨੇ ਕੁੜੀਆਂ ਦੀ ਜਿਹੜੀ ਹਵਾ ਖਰਾਬ ਕੀਤੀ ਆ, ਇਸ ਗੱਲ 'ਚ ਕੋਈ ਝੂਠ ਨਹੀਂ। ਕੁੜੀਆਂ ਨੂੰ ਕੁੜੀਆਂ ਨੇ ਆਜ਼ਾਦੀ ਦਾ ਗਲਤ ਮਤਲਬ ਕੱਢਿਆ, ਆਜ਼ਾਦੀ ਦਾ ਗਲਤ ਫਾਇਦਾ ਉਠਾਇਆ। ਉਹ ਜਾ ਕੇ ਕੈਨੇਡਾ ਦੀ ਧਰਤੀ ਤੇ ਪਤਾ ਨਹੀਂ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਵੀ ਅਸੀਂ ਪਤਾ ਨਹੀਂ ਕਿੱਥੇ ਪਹੁੰਚ ਗਈਆਂ, ਤੇ ਉਹਨਾਂ ਨੇ ਮੁੰਡਿਆਂ ਦੀ ਜੋ ਬੇਕਦਰੀ ਕੀਤੀ ਆ, ਮੁੰਡਿਆਂ ਨਾਲ ਵਿਆਹ ਕਰਵਾ ਕੇ ਕਿਵੇਂ ਉਹਨਾਂ ਨਾਲ ਧੋਖੇ ਕੀਤੇ ਆ। ਇਸ ਤੋਂ ਪਹਿਲਾਂ ਦਾ ਜਿਹੜਾ ਦੌਰ ਸੀ, ਪਹਿਲਾਂ ਦਾ, ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਦਾ ਦੌਰ ਸੀ, ਉਦੋਂ ਨਾ ਅਕਸਰ ਸੁਣਦੇ ਸੀ ਵੀ ਮੁੰਡੇ ਧੋਖਾਧੜੀ ਕਰਦੇ ਆ, ਤੇ ਮੁੰਡਿਆਂ ਨੇ ਕੀਤੇ ਵੀ ਸੀ ਉਦੋਂ। ਉਧਰ ਗਏ ਮੁੰਡਿਆਂ ਨਾਲ ਜਦੋਂ ਕੁੜੀਆਂ ਦੇ ਵਿਆਹ ਕੀਤੇ ਜਾਂਦੇ ਪੰਜਾਬੀ ਕੁੜੀਆਂ ਦੇ, ਤਾਂ ਮੁੰਡੇ ਕਦੇ ਬੁਲਾਉਂਦੇ ਨਹੀਂ ਸੀ ਕੁੜੀਆਂ ਨੂੰ, ਤੇ ਜੇ ਲੈ ਵੀ ਜਾਂਦੇ ਸੀ ਉਧਰ ਤਾਂ ਟੌਰਚਰ ਕਰਦੇ ਸੀ। ਪਰ ਹੁਣ ਵਾਲੇ ਟਾਈਮ ਦੇ ਵਿੱਚ ਇਹ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤੇ ਹੁਣ ਚੌਵੀ ਚੱਲ ਰਿਹਾ, ਇਹਨਾਂ ਸਾਲਾਂ ਦੇ ਵਿੱਚ ਕੁੜੀਆਂ ਨੇ ਬਹੁਤ ਸਾਰੇ ਮੁੰਡਿਆਂ ਦੀ ਜ਼ਿੰਦਗੀ ਖਰਾਬ ਕੀਤੀ ਆ। ਬਹੁਤੇ ਸੁਸਾਈਡ ਕਰ ਗਏ, ਬਹੁਤੇ ਡਿਪਰੈਸ਼ਨ ਦੇ ਵਿੱਚ ਚਲੇ ਗਏ ਤੇ ਬਹੁਤੇ ਵਿਚਾਰੇ ਥੱਕ ਹਾਰ ਕੇ ਬੈਠ ਗਏ। ਪਰ ਜਿਹੜੀਆਂ ਕੁੜੀਆਂ ਬਾਹਰ ਜਾ ਕੇ ਬਦਲ ਗਈਆਂ, ਉਹਨਾਂ ਦਾ ਕੁਝ ਨਹੀਂ ਕੀਤਾ ਜਾ ਸਕਿਆ, ਉਹਨਾਂ ਮੁੰਡਿਆਂ ਨੂੰ ਕੋਈ ਇਨਸਾਫ ਨਹੀਂ ਮਿਲ ਸਕਿਆ। ਉਸ ਤੋਂ ਬਾਅਦ ਕੁੜੀਆਂ ਕੋਲੇ ਬਸ ਇੱਕੋ ਹੀ ਡਾਇਲੌਗ ਹੁੰਦਾ ਕਿ ਜਿਹੜੇ ਪੈਸੇ ਤੁਸੀਂ ਸਾਡੇ ਤੇ ਲਾਏ ਆ, ਅਸੀਂ ਪੈਸੇ ਮੋੜ ਦਾਂਗੇ। ਡਾਲਰ ਕਮਾ ਕੇ ਉਹਨਾਂ ਦੇ ਵਿੱਚ ਇੰਨੀ ਕੁ ਈਗੋ ਆ ਗਈ ਵੀ ਅਸੀਂ ਪੈਸੇ ਮੋੜ ਦਾਂਗੇ। ਪਰ ਸਵਾਲ ਉਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ ਵੀ ਇਹੀ ਪੈਸੇ ਫਿਰ ਤੁਸੀਂ ਪਹਿਲਾਂ ਕਿਉਂ ਨਾ ਆਪਣੇ ਆਪ ਤੇ ਲਾਏ, ਵੀ ਗਈਆਂ ਤਾਂ ਤੁਸੀਂ ਉਹਨਾਂ ਦੇ ਸਿਰ ਤੇ ਹੀ ਹੋ ਨਾ, ਜੇ ਉਹਨਾਂ ਨੇ ਫੀਸਾਂ ਭਰੀਆਂ ਤਾਂ ਤੁਹਾਡਾ ਵੀਜ਼ਾ ਲੱਗਿਆ, ਤਾਂ ਤੁਸੀਂ ਜਾ ਕੇ ਸਟੈਂਡ ਹੋਈਆਂ, ਨਹੀਂ ਫਿਰ ਤੁਸੀਂ ਜਾ ਕੇ ਦਿਖਾਉਂਦੀਆਂ ਵੀ ਹੁਣ ਤਾਂ ਤੁਹਾਨੂੰ ਪੈਸੇ ਦੀ ਈਗੋ ਆ। ਜੇ ਇਹਨਾਂ ਨੇ ਸਾਡੇ ਤੇ ਕਹਿਣਗੀਆਂ ਜੀ ਪੱਚੀ ਲੱਖ ਲਾਇਆ ਤਾਂ ਅਸੀਂ ਤੀਹ ਲੱਖ ਦੇ ਦਾਂਗੇ, ਵੀ ਪਰ ਕਰਨੀ ਅਸੀਂ ਮਰਜ਼ੀ ਆ। ਬਹੁਤੇ ਮਾਂ ਪਿਓ ਕੁੜੀਆਂ ਦੇ ਜਿਹੜੇ ਵਿਚਾਰੇ ਕਹਿੰਦੇ ਕਹਾਉਂਦੇ ਸੀ, ਨਰਮ ਸੁਭਾਅ ਦੇ ਸੀ, ਉਹਨਾਂ ਨੇ ਵੀ ਸੁਸਾਈਡ ਕੀਤੇ ਇਹਨਾਂ ਮਾਮਲਿਆਂ 'ਚ ਵੀ ਸਾਡੀਆਂ ਕੁੜੀਆਂ ਨੇ ਸਾਡੇ ਨੱਕ ਵਢਾ ਤੇ, ਕਿਉਂਕਿ ਮਾਂ ਪਿਓ ਨਹੀਂ ਨਾ ਹੁਣ ਐਦਾਂ ਚਾਹੁੰਦਾ ਹੁੰਦਾ ਵੀ ਉਹਨਾਂ ਦੀਆਂ ਕੁੜੀਆਂ ਐਦਾਂ ਕਰਨ। ਇਸ ਕਰਕੇ ਪੰਜਾਬ ਦੇ ਵਿੱਚ ਲੱਖਾਂ ਹੀ ਐਦਾਂ ਦੇ ਮਾਮਲੇ ਆ ਜਿਹੜੇ ਥਾਣਿਆਂ ਦੇ ਵਿੱਚ ਲਟਕ ਰਹੇ ਆ। ਉਸ ਤੋਂ ਬਾਅਦ ਬੱਚਿਆਂ ਦੀ ਜ਼ਿੰਦਗੀ ਆ ਜਿਹੜੀ ਉਹ ਖਰਾਬ ਹੋ ਜਾਂਦੀ ਆ। ਕੁੜੀਆਂ ਤਾਂ ਆਪਦੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਲੈਂਦੀਆਂ ਨੇ, ਪਰ ਮੁੰਡੇ ਆ ਜਿਹੜੇ ਉਹ ਇੱਥੋਂ ਜੋਗੇ ਰਹਿ ਗਏ। ਉਹਨਾਂ ਨੇ ਜ਼ਮੀਨ ਵੀ ਵੇਚੀ, ਪੈਸੇ ਵੀ ਖਰਾਬ ਕੀਤੇ ਤੇ ਆਪਦੀ ਜ਼ਿੰਦਗੀ ਵੀ ਖਰਾਬ ਕੀਤੀ। ਇਹ ਸੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।